ਨਮਸਕਾਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਚਲੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ, ਘਰ ਹੋਵੇ ਜਾਂ ਦੁਕਾਨ, ਵਾਸਤੂ ਨੁਕਸ ਤੁਹਾਨੂੰ ਪਰੇਸ਼ਾਨ ਕਰਦੇ ਹਨ, ਇਸ ਦੇ ਹੱਲ ਲਈ ਕਿੱਥੇ ਤੇ ਕੀ ਰੱਖਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਰਹਿਣ ਲਈ ਘਰ ਹੋਵੇ ਜਾਂ ਵਪਾਰ ਕਰਨ ਲਈ ਦੁਕਾਨ, ਜੇਕਰ ਵਾਸਤੂ ਨੁਕਸ ਹੈ ਤਾਂ ਇਸ ਦਾ ਸਾਡੇ ਜੀਵਨ ਤੇ ਮਾੜਾ ਪ੍ਰਭਾਵ ਪੈਂਦਾ ਹੈ। ਵਾਸਤੂ ਸ਼ਾਸਤਰ ਅਨੁਸਾਰ ਤੁਹਾਡੇ ਘਰ ਜਾਂ ਦੁਕਾਨ 'ਚ ਵਾਸਤੂ ਨੁਕਸ ਹੈ ਜਾਂ ਨਹੀਂ, ਇਸ ਨੂੰ ਕਿਵੇਂ ਦੂਰ ਕਰਨਾ ਹੈ ਅਤੇ ਕਿਹੜੀ ਚੀਜ਼ ਨੂੰ ਕਿੱਥੇ ਰੱਖਣਾ ਉਚਿਤ ਹੈ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਅਸੀਂ ਤੁਹਾਨੂੰ ਦਿੰਦੇ ਹਾਂ। ਜਿੱਥੇ ਵਾਸਤੂ ਨੁਕਸ ਪਾਇਆ ਜਾਂਦਾ ਹੈ, ਉੱਥੇ ਤਰੱਕੀ ਰੁਕ ਜਾਂਦੀ ਹੈ, ਰੋਗਾਂ ਦਾ ਘਰ ਰਹਿੰਦਾ ਹੈ, ਵਿਆਹ ਅਤੇ ਬੱਚਿਆਂ ਨਾਲ ਜੁੜੇ ਮਾਮਲਿਆਂ ਵਿੱਚ ਸਮੱਸਿਆਵਾਂ ਬਣੀ ਰਹਿੰਦੀਆਂ ਹਨ। ਉੱਥੇ ਹਮੇਸ਼ਾ ਲੜਾਈ ਹੁੰਦੀ ਰਹਿੰਦੀ ਹੈ, ਪਰਿਵਾਰ ਵਿੱਚ, ਵੰਸ਼ ਵਿੱਚ ਕੋਈ ਵਾਧਾ ਨਹੀਂ ਹੁੰਦਾ। ਦੱਸਿਆ ਜਾਂਦਾ ਹੈ ਕਿ ਵਾਸਤੂ ਨੁਕਸ ਦੂਰ ਕਰਨ ਲਈ ਮੱਛੀਆਂ ਨੂੰ ਪਾਣੀ ਰੱਖਣਾ, ਛੱਪੜਾਂ ਅਤੇ ਨਹਿਰਾਂ ਵਿੱਚ ਛੱਡਣਾ, ਕੁੱਤਿਆਂ ਅਤੇ ਕੀੜੀਆਂ ਨੂੰ ਭੋਜਨ ਦੇਣਾ, ਲੜਕੀਆਂ ਦੇ ਵਿਆਹ, ਵਿੱਦਿਆ ਵਿੱਚ ਦਾਨ ਕਰਨਾ, ਪਸ਼ੂ ਪੰਛੀਆਂ ਦੀ ਸੇਵਾ ਕਰਨਾ, ਸੂਰਜ ਨੂੰ ਜਲ ਚੜਾਉਣਾ ਆਦਿ। ਅਜਿਹਾ ਕਰਨ ਨਾਲ ਵਾਸਤੂ ਨੁਕਸ ਤੋਂ ਛੁਟਕਾਰਾ ਮਿਲਦਾ ਹੈ। ਘਰ ਦਾ ਮੁੱਖ ਦਰਵਾਜ਼ਾ ਕਿਸ ਦਿਸ਼ਾ ਵਿੱਚ ਹੋਣਾ ਚਾਹੀਦਾ ਹੈ? ਉਹਨਾਂ ਦੱਸਿਆ ਕਿ ਜੇਕਰ ਘਰ ਦਾ ਮੁੱਖ ਦਰਵਾਜ਼ਾ ਪੂਰਬ ਵੱਲ ਹੋਵੇ ਤਾਂ ਇਸ ਦਾ ਰੰਗ ਸੰਤਰੀ ਜਾਂ ਸੁਨਹਿਰੀ ਹੋਣਾ ਚਾਹੀਦਾ ਹੈ। ਘਰ ਦਾ ਮੁੱਖ ਦਰਵਾਜ਼ਾ ਕਦੇ ਵੀ ਦੱਖਣ ਦਿਸ਼ਾ ਵੱਲ ਨਹੀਂ ਹੋਣਾ ਚਾਹੀਦਾ। ਜੇਕਰ ਤੁਹਾਡੇ ਘਰ ਦਾ ਮੁੱਖ ਦਰਵਾਜ਼ਾ ਉੱਤਰ ਦਿਸ਼ਾ ਵੱਲ ਹੈ ਤਾਂ ਇਸ ਦਾ ਰੰਗ ਨੀਲਾ ਜਾਂ ਅਸਮਾਨੀ ਹੋਣਾ ਚਾਹੀਦਾ ਹੈ। ਜੇਕਰ ਘਰ ਦਾ ਮੁੱਖ ਦਰਵਾਜ਼ਾ ਪੱਛਮ ਵੱਲ ਖੁੱਲਦਾ ਹੈ ਤਾਂ ਇਸ ਦਾ ਰੰਗ ਚਿੱਟਾ, ਹਲਕਾ ਪੀਲਾ ਹੋਣਾ ਚਾਹੀਦਾ ਹੈ। ਪੌੜੀਆਂ ਵੱਲ ਵੀ ਦਿਓ ਧਿਆਨ। ਕਿਹਾ ਜਾਂਦਾ ਹੈ ਕਿ ਪੌੜੀਆਂ ਦੀ ਦਿਸ਼ਾ ਦੱਖਣ ਪੱਛਮ ਜਾਂ ਦੱਖਣ ਪੱਛਮ ਵੱਲ ਹੋਣੀ ਚਾਹੀਦੀ ਹੈ। ਪੌੜੀਆਂ ਦੀ ਹਮੇਸ਼ਾ ਇੱਕ ਅਜੀਬ ਸੰਖਿਆ ਹੋਣੀ ਚਾਹੀਦੀ ਹੈ, ਜਿਵੇਂ ਕਿ ਇਹ 3, 5, 7, 9, 11, 13, 15, 17, 23, 29 ਆਦਿ ਵਿੱਚ ਹਨ। ਆਮ ਤੌਰ ਤੇ ਘਰ ਦੀਆਂ ਪੌੜੀਆਂ 17 ਹੀ ਸ਼ੁਭ ਮੰਨੀਆਂ ਜਾਂਦੀਆਂ ਹਨ। ਪੌੜੀਆਂ ਦੇ ਹੇਠਾਂ ਸਟੋਰ ਜਾਂ ਸਵਿਚ ਰੂਮ ਬਣਾਇਆ ਜਾ ਸਕਦਾ ਹੈ। ਦੁਕਾਨ, ਟਾਇਲਟ, ਬਾਥਰੂਮ, ਲੈਟਰਿਨ ਵਾਲਾ ਬੈੱਡ ਜਾਂ ਬੈਠਣ ਲਈ ਬੈੱਡ ਸ਼ੀਟ ਨਹੀਂ ਹੋਣੀ ਚਾਹੀਦੀ। ਪੌੜੀਆਂ ਕਦੇ ਵੀ ਘਰ ਜਾਂ ਦੁਕਾਨ ਦੇ ਵਿਚਕਾਰ ਜਾਂ ਬ੍ਰਹਮ ਸਥਾਨ ਤੇ ਨਹੀਂ ਹੋਣੀਆਂ ਚਾਹੀਦੀਆਂ। ਘਰ ਦਾ ਪੂਜਾ ਸਥਾਨ ਉੱਤਰ ਪੂਰਬ ਜਾਂ ਮੰਦਰ ਬਣਾਉਣਾ ਚਾਹੀਦਾ ਹੈ। ਇਸ ਦਿਸ਼ਾ 'ਚ ਭਗਵਾਨ ਸ਼ਿਵ ਜਾਂ ਸ਼ਿਵਲਿੰਗ ਦੀ ਮੂਰਤੀ ਸਥਾਪਿਤ ਕਰਨਾ ਸਭ ਤੋਂ ਸ਼ੁਭ ਮੰਨਿਆ ਜਾਂਦਾ ਹੈ। ਮੰਦਰ ਦਾ ਪ੍ਰਵੇਸ਼ ਦੁਆਰ ਪੂਰਬ ਜਾਂ ਦੱਖਣ ਵਿੱਚ ਹੋਣਾ ਚਾਹੀਦਾ ਹੈ। ਘਰ 'ਚ ਕਦੇ ਵੀ ਭਗਵਾਨ ਸ਼ਿਵ ਦੀ ਪੂਜਾ ਨਹੀਂ ਕਰਨੀ ਚਾਹੀਦੀ।
ਤਸਵੀਰਾਂ ਜਾਂ ਮੂਰਤੀਆਂ ਰੱਖ ਸਕਦੇ ਹਾਂ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਇਹ ਜਾਣਕਾਰੀ ਹੋਰ ਵੀ ਬਹੁਤ ਸਾਰੇ ਲੋਕਾਂ ਤੱਕ ਪਹੁੰਚ ਸਕੇ। ਮਿਲਦੇ ਹਾਂ ਇਸ ਤਰ੍ਹਾਂ ਦੀ ਅਗਲੀ ਵੀਡੀਓ ਲੈ ਕੇ। ਖੁਸ਼ ਰਹੋ, ਮਸਤ ਰਹੋ, ਜੈ ਮਾਤਾ ਦੀ।